ਭੇਦ ਭਰੇ ਹਾਲਾਤਾਂ ਵਿੱਚ ਇੱਕ ਮਹਿਲਾ ਨੇ ਫੰਦਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਦੀ ਸੂਚਨਾ ਮਿਲਦੇ ਹੀ ਥਾਣਾ ਸਤਨਾਮਪੁਰਾ ਪੁਲਿਸ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਮਹਿਲਾ ਦੀ ਪਹਿਚਾਣ ਪਰਮਿੰਦਰ ਕੌਰ ਨਿਵਾਸੀ ਨਿਹਾਲਗੜ੍ਹ ਦੇ ਰੂਪ ਵਿੱਚ ਹੋਈ ਹੈ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਪੰਚ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਰਮਿੰਦਰ ਨੇ ਆਪਣੇ ਹੀ ਘਰ ਵਿੱਚ ਫੰਦਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਜਿਸ ਦੇ ਚਲਦੇ ਉਹ ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬਹੁਤ ਚੰਗੇ ਸੀ ਭੈਣ ਜੀ, ਤਾਂ ਕਿਸੇ ਨਾਲ ਲਾਗ ਡਾਟ ਨਹੀਂ ਸੀ। ਨਗਰ ਸਾਡਾ ਬਹੁਤ ਚੰਗਾ, ਸਾਰੇ ਸਹਿਮਤ ਸੀਗੇ। ਆਪਣਾ ਕਰਦੀ ਕਮਾਉਂਦੀ ਖਾਂਦੀ ਸੀ, ਕਿਸੇ ਨਾਲ ਇੱਦਾਂ ਨਹੀਂ ਸੀ। ਪਤਾ ਨਹੀਂ ਕੀ ਵਾਰਦਾਤ ਇਹਨਾਂ ਵਿਚਾਰੀ ਨਾਲ ਬੀਤੀ ਰਾਤ ਨੂੰ, ਕਿਸੇ ਆਂਢ ਗੁਆਂਢ ਨੂੰ ਕਿਸੇ ਨੂੰ ਨਹੀਂ ਪਤਾ, ਨਾ ਕੋਈ ਰਿਸ਼ਤੇਦਾਰ ਨੂੰ। ਸਵੇਰੇ ਦੇਖੀ ਆ ਬਸ।
ਕੀ ਨਾਮ ਵਗੈਰਾ ਕੀ ਹੈ ਇਹਨਾਂ ਦਾ ਜੀ?
ਪਰਵਿੰਦਰ ਕੌਰ।
ਤੇ ਕਿੱਥੇ ਰਹਿਣ ਵਾਲੇ ਹੈ?
ਨਿਹਾਲਗੜ੍ਹ 'ਚ।
ਤੇ ਕੋਈ ਸਾਹਮਣੇ ਆਇਆ ਹੋਵੇ ਕੋਈ?
ਕੋਈ ਨਹੀਂ।
ਤੇ ਕਾਰਨ ਕੀ ਹੈ ਜਿਹੜਾ ਮੇਨ?
ਕਾਰਨ ਵੀ ਕੋਈ ਨਹੀਂ ਪਤਾ ਵੀ, ਸਾਰੇ ਤਾਂ ਆਪੋ ਆਪਣੇ ਰਾਤਾਂ ਨੂੰ ਸੁੱਤੇ ਹੁੰਦੇ ਘਰਾਂ ਦੇ ਵਿੱਚ, ਆਹ ਤਾਂ ਸਵੇਰੇ ਦੇਖੀ ਆ।
ਆਪਾਂ ਨੂੰ ਕਿੰਨੇ ਵਜੇ ਪਤਾ ਲੱਗਾ?
ਆਪਾਂ ਨੂੰ ਪਤਾ ਲੱਗਾ ਜਿੱਦਾਂ 8:30।
ਤੇ ਕਿਸ ਚੀਜ਼ ਨਾਲ ਇਹਨਾਂ ਨੇ ਫਾਹਾ ਵਗੈਰਾ ਲਿੱਤਾ ਜੀ?
ਹਾਂਜੀ। ਇਹਨਾਂ ਨੇ ਪੱਖੇ ਨਾਲ ਹੀ ਦੇਖੀ ਆ ਬਸ।
ਤੇ ਕਿੰਨੀ ਦੇਰ ਤੋਂ ਇਹ ਰਹਿ ਰਹੇ ਆ?
ਇਹਨਾਂ ਤੋਂ ਬਹੁਤ ਸਾਲ ਹੋ ਗਏ ਆ ਰਹਿੰਦਿਆਂ ਨੂੰ, 40 ਕੁ ਸਾਲ ਹੋਈ ਗਏ।
ਇੱਥੇ ਇਕੱਲੇ ਰਹਿੰਦੇ ਸੀਗੇ ਜਾਂ ਇਹਨਾਂ ਦੇ?
ਪਹਿਲਾਂ ਇਹਨਾਂ ਦੇ ਘਰ ਵਾਲੇ ਸੀ, ਉਹ ਪੂਰੇ ਹੋ ਗਏ। ਪਹਿਲਾਂ ਸੱਸ ਸਹੁਰੇ ਵਿੱਚ ਸੀ, ਉਹਨਾਂ ਦੀ ਡੈਥ ਹੋ ਗਈ। ਬਾਅਦ ਵਿੱਚ ਇਹ ਤੀਵੀਂ ਆਦਮੀ ਰਹਿੰਦੇ ਸੀ, ਭਾਜੀ ਮੁੱਕ ਗਿਆ, ਬਾਅਦ ਵਿੱਚ ਇਕੱਲੀ ਰਹਿੰਦੀ ਸੀ।
ਇਹਨਾਂ ਦੇ ਹਸਬੈਂਡ ਦਾ ਨਾਮ ਵਗੈਰਾ ਕੁਛ?
ਕਿਸ਼ਨ ਸਿੰਘ ਸੀਗਾ।
ਠੀਕ।
ਹਾਂਜੀ।
ਹਾਂ, ਇੱਥੇ ਇੱਕ ਜੀ ਪਰਮਿੰਦਰ ਕੌਰ ਲੇਡੀ ਹੈ, ਕੋਈ ਕਰੀਬ 55 ਤੋਂ 60 ਸਾਲ ਦੀ ਏਜ ਦੇ ਲਾਗੇ ਹੈਗੀ, ਤੇ ਉਹਦਾ ਪਤਾ ਲੱਗਾ ਸੀਗਾ ਕਿ ਸੁਸਾਈਡ ਕਰ ਲਿਆ ਜੀ। That's why police ਆਈ ਹੈ ਇੱਥੇ ਤੇ ਮੌਕਾ ਦੇਖ ਕੇ ਹਟੇ ਆ ਜੀ। ਹੁਣ ਬੋਡੀ ਲੈ ਕੇ ਜਾਵਾਂਗੇ, ਰਿਸ਼ਤੇਦਾਰਾਂ ਦੇ ਬਿਆਨਾਂ ਦੇ ਉੱਪਰ ਕਾਰਵਾਈ ਕਰਕੇ ਤੇ ਪੋਸਟਮਾਰਟਮ ਕਰਾਵਾਂਗੇ ਅਗਲੀ ਕਾਰਵਾਈ।
ਸਰ, ਕੀ ਮਤਲਬ ਕਿ ਨਾਮ ਹੈ ਇਹਦਾ ਤੇ ਕੀ ਸਾਹਮਣੇ ਆਇਆ ਸਾਰਾ?
ਪਰਵਿੰਦਰ ਕੌਰ ਲੇਡੀ ਹੈ ਜੀ, ਪਰਵਿੰਦਰ ਕੌਰ ਨਾਮ ਹੈ ਇੱਥੇ ਤੇ 60 ਕੁ ਸਾਲ ਦੇ ਲਾਗੇ ਏਜ ਹੈ। ਹਸਬੈਂਡ ਇਹਦਾ ਹੈ ਨਹੀਂ, ਹਸਬੈਂਡ ਦੀ ਡੈਥ ਹੋਈ ਨੂੰ 15 ਕੁ ਸਾਲ ਹੋ ਗਏ। ਬੱਚਾ ਕੋਈ ਨਹੀਂ ਹੈ, ਘਰ 'ਚ ਇਕੱਲੀ ਸੀ। ਇੱਕ ਇਹਦਾ ਦੇਰ ਹੈਗਾ, ਉਹ ਉੱਥੇ ਰਹਿੰਦੇ ਨੇ, ਫਗਵਾੜੇ ਰਹਿੰਦੇ ਨੇ ਡੱਡਰ ਮਹੱਲੇ, ਤੇ ਅਕਸਰ ਇੱਥੇ ਘਰ ਇਕੱਲੀ ਹੋਣਾ ਤਾਂ ਉਹਨਾਂ ਕੋਲ ਚਲ ਜਾਂਦੀ ਸੀ, ਉਹਨਾਂ ਕੋਲ ਰਹਿ ਲੈਣਾ ਰਾਤ, ਤੇ ਘਰ 'ਚ ਇਕੱਲੀ ਸੀ। ਹੁਣ ਪਰੇਸ਼ਾਨ ਸੀ ਜਾਂ ਕੀ ਸੀ, ਉਹ ਗਾਂਹ ਤਫਤੀਸ਼ ਸਾਹਮਣੇ ਆਊਗੀ ਜੀ ਗੱਲ, ਜੋ ਵੀ ਆਊਗੀ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਤੇ ਸਰ, ਕੀ ਸਾਹਮਣੇ ਜਿਹੜਾ ਮਤਲਬ ਕਿ ਫਾਹਾ ਵਗੈਰਾ ਲਿੱਤਾ ਜਾਂ ਕਿੱਦਾਂ ਇਹ ਸੁਸਾਈਡ ਕੀਤੀ ਹੈ ਜਾਂ?
ਦੇਖੋ, ਜੋ ਹਾਲੇ ਤੱਕ ਦੇ ਹਾਲਾਤ ਨੇ ਉਹਨਾਂ ਤੋਂ ਤਾਂ ਗੱਲ ਸਾਹਮਣੇ ਇਹੋ ਹੀ ਗੱਲ ਹੈਗੀ ਹੈ ਕਿ ਫਾਹਾ ਲਿਆ ਜੀ ਬੇਟੀ ਨੇ।
ਤੇ ਕੀ ਕਾਰਵਾਈ ਕਰ ਰਹੇ?
ਉਹ ਬਿਆਨ ਜਿੱਦਾਂ ਉਹਨਾਂ ਦੇ ਰਿਸ਼ਤੇਦਾਰ ਦੇਣਗੇ ਜੀ, ਵਾਰਸ ਜੋ ਬਿਆਨ ਦੇਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।